ਦੋਸਤੋ, ਤੁਹਾਡੇ ਸਵਾਲ ਸੀ। ਦੋਸਤੋ, Prince Music Academy ਦੇ ਮੈਂ ਕਮੈਂਟਸ ਪੜ੍ਹ ਰਿਹਾ ਸੀਗਾ, ਜਿਹੜੀਆਂ ਵੀਡੀਓਜ਼ ਆਪਾਂ ਅਪਲੋਡ ਕਰਦੇ ਹਾਂ। ਤੁਹਾਡੇ ਕੁਝ ਕੁ ਸਵਾਲ ਸੀ, ਕੁਝ ਕੁ ਫੇਸਬੁੱਕ ਤੇ ਸੀ, ਕੁਝ ਕੁ YouTube ਤੇ ਸੀ। ਉਹਨਾਂ ਵਿੱਚੋਂ ਚੰਦ ਸਵਾਲ ਜਿਹੜੇ ਤੁਸੀਂ ਪੁੱਛੇ ਸੀ, ਤੁਹਾਡੇ ਕੁਐਸਚਨ ਸੀਗੇ ਸੰਗੀਤ ਨੂੰ ਲੈ ਕੇ, ਕੁਝ ਕੁ ਸਮੱਸਿਆਵਾਂ ਸੀਗੀਆਂ, ਉਹਨਾਂ ਵਿੱਚੋਂ ਕੁਝ ਕੁ ਆਪਾਂ ਤੁਹਾਡੇ ਨਾਲ ਅੱਜ ਇਸ ਵੀਡੀਓ ਦੇ ਵਿੱਚ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਮੈਂ ਹਮੇਸ਼ਾ ਐਂ ਨਹੀਂ ਕਹਿੰਦਾ ਹੁੰਦਾ ਜਿਹੜੀ ਗੱਲ ਮੈਂ ਕਹਿਤੀ ਜਾਂ ਜਿਹੜੀ ਗੱਲ ਆਪਾਂ ਅਪਲੋਡ ਕਰਤੀ ਉਹ ਤਥਾਸਤੂ ਹੀ ਹੈ, ਜਾਂ ਉਹਨੂੰ ਆਪਾਂ ਕਹਿ ਲਈਏ ਵੀ ਲਕੀਰ ਉਹੀ ਖਿੱਚਤੀ ਜਿਹੜੀ ਮੈਂ ਸਹੀ ਹੈ, ਉਹ ਨਹੀਂ ਹੁੰਦਾ। ਹਰੇਕ ਦਾ ਐਕਸਪੀਰੀਅੰਸ ਹੁੰਦਾ। ਮੇਰਾ ਐਕਸਪੀਰੀਅੰਸ ਜਿਹੜਾ ਮੈਂ ਇਹਦੇ ਵਿੱਚੋਂ ਮਿਊਜ਼ਿਕ ਵਿੱਚੋਂ ਜੋ ਚੰਗੀਆਂ ਚੀਜ਼ਾਂ ਸਿੱਖੀਆਂ, ਉਹ ਤੁਹਾਡੇ ਨਾਲ ਹਮੇਸ਼ਾ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦਾ ਤੇ ਤੁਸੀਂ ਉਹਨੂੰ ਭਰਵਾਂ ਹੁੰਗਾਰਾ ਵੀ ਦਿੰਦੇ ਹੋ, ਕਿਉਂਕਿ ਮੈਨੂੰ ਲੱਗਦਾ ਕਿ ਸਿੱਧੀ ਤੇ ਸਪਸ਼ਟ ਗੱਲ ਦੋ ਲਫ਼ਜ਼ਾਂ 'ਚ ਜੇ ਮੁੱਕਦੀ ਹੈ ਤਾਂ ਸਾਨੂੰ ਬਾਹਲਾ ਲੰਬਾ ਉਹਨੂੰ ਪੰਜਾਬੀ 'ਚ ਆਪਾਂ ਕਹਿੰਦੇ ਰੇੜਕਾ ਪਾ ਲਿਆ ਜਾਂ ਪਾਣੀ 'ਚ ਮਧਾਣੀ ਪਾ ਲਈ, ਤਾਂ ਉਹ ਨਹੀਂ, ਉੱਦਾਂ ਕਰਨਾ ਨਹੀਂ ਚਾਹੀਦਾ। ਤੋ ਜਿਸ ਤਰੀਕੇ ਨਾਲ ਮੈਨੂੰ ਮੇਰੇ ਉਸਤਾਦਾਂ ਨੇ ਸਿਖਾਇਆ ਤੇ ਮੈਂ ਕੋਸ਼ਿਸ਼ ਕਰਦਾ ਉਹਦੇ ਵਿੱਚੋਂ ਇੱਕ ਪਰਸੈਂਟ ਵੀ ਮੈਂ ਕੋਈ ਭੇਦ ਨਾ ਰੱਖਾਂ, ਕੋਈ ਪਰਦਾ ਨਾ ਰੱਖਾਂ, ਐਜ਼ it is ਤੁਹਾਡੇ ਨਾਲ ਉਹ ਗੱਲਾਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦਾ। ਬਾਕੀ ਇਹ ਗੱਲਾਂ ਸਤਾਰਾਂ ਅਠਾਰਾਂ ਸਾਲ ਦੇ ਐਕਸਪੀਰੀਅੰਸ ਤੋਂ ਬਾਅਦ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ, ਇਹ ਗੱਲ ਦਾ ਖਾਸ ਖਿਆਲ ਰੱਖਿਓ, ਕਿਉਂਕਿ ਮੈਂ ਦੋ ਹਜ਼ਾਰ ਸੱਤ ਅੱਠ ਤੋਂ ਸਿੱਖਣਾ ਜਿਹੜਾ ਸ਼ੁਰੂ ਕਰਤਾ ਸੀ, ਉਹ ਸਤਿਗੁਰੂ ਦੀ ਕਿਰਪਾ, ਵਾਹਿਗੁਰੂ ਦੀ ਕਿਰਪਾ ਦੇ ਨਾਲ ਹੈ ਵੀ ਅੱਜ ਤੁਹਾਡਾ ਸਾਰਿਆਂ ਦਾ ਪਰਿਵਾਰ ਪਰਿਵਾਰ ਦਾ ਜਿਹੜਾ ਪਿਆਰ ਹੈ ਮੈਨੂੰ ਮਿਲ ਰਿਹਾ। ਆਪਣਾ ਪਰਿਵਾਰ ਦਿਨੋਂ ਦਿਨ ਤੁਸੀਂ ਵੱਡਾ ਕਰ ਰਹੇ ਹੋ ਤੇ ਮੇਰੀ ਜ਼ਿੰਮੇਵਾਰੀ ਵੀ ਉਹਦੇ ਨਾਲ ਵੱਡੀ ਹੁੰਦੀ ਹੈ। ਸੋ ਇੱਕ ਵੀਰ ਦਾ ਸਵਾਲ ਸੀਗਾ ਕਿ ਹਰਮੋਨੀਅਮ ਤੇ ਰਿਆਜ਼ ਕਰਨਾ ਚਾਹੀਦਾ ਕਿ ਤਾਨਪੁਰੇ ਤੇ ਰਿਆਜ਼ ਕਰਨਾ ਚਾਹੀਦਾ। ਉਹ ਕੀਰਤਨ ਕਰਦੇ ਸੀ, ਕੀਰਤਨ ਨਾਲ ਸੰਬੰਧਿਤ ਭਾਈ ਸਾਹਿਬ ਸੀਗੇ, ਤਾਂ ਉਹਨਾਂ ਨੇ ਕਿਹਾ ਵੀ ਮੈਂ ਹਰਮੋਨੀਅਮ ਤੇ ਕੀਰਤਨ ਕਰਦਾ। ਹੁਣ ਉਹ ਯੂਜ਼ ਕੀਰਤਨ ਤੇ ਹਰਮੋਨੀਅਮ ਕਰਦੇ ਆ, ਤਾਨਪੁਰਾ ਜਾਂ ਸਵਰਮੰਡਲ ਇੱਦਾਂ ਦੀ ਚੀਜ਼ ਨਹੀਂ ਕਰਦੇ, ਹਰਮੋਨੀਅਮ ਯੂਜ਼ ਕਰਦੇ ਆ, ਤਾਂ ਫਿਰ ਉਹਨਾਂ ਨੂੰ ਹਰਮੋਨੀਅਮ ਤੇ ਹੀ ਰਿਆਜ਼ ਕਰਨਾ ਚਾਹੀਦਾ। ਬਟ ਤੁਹਾਨੂੰ ਇਹਨਾਂ ਗੱਲਾਂ 'ਚ ਮੈਂ ਭੇਦ ਦੱਸਦਾ, ਜਿਹੜੇ ਗਵੱਈਏ ਨੇ ਹੁਣ ਉਹਨਾਂ ਨੇ ਸਟੂਡੀਓ ਦੇ ਵਿੱਚ ਜਾ ਕੇ ਬਿਨਾਂ ਹਰਮੋਨੀਅਮ ਤੋਂ ਗਾਉਣਾ ਹੈ ਹਨਾ, ਉਹਨਾਂ ਨੂੰ ਪ੍ਰੈਕਟਿਸ ਕਰਨ ਵਾਸਤੇ ਤੁਹਾਨੂੰ ਪਹਿਲਾਂ ਜੇ ਜੇ ਕੁਛ ਨਵੀਂ ਚੀਜ਼ ਆਪਾਂ ਕਰਨ ਲੱਗੇ ਹਾਂ, ਸਪੋਜ਼ ਅੱਜ ਮੈਂ ਤੁਹਾਨੂੰ ਕੋਈ ਨਵਾਂ ਰਾਗ ਦਿੱਤਾ, ਨਵਾਂ ਪਲਟਾ ਦਿੱਤਾ, ਕੋਈ ਸਰਗਮ ਦਿੱਤੀ ਹਨਾ, ਤੁਸੀਂ ਉਹਨੂੰ ਪਹਿਲਾਂ ਹਰਮੋਨੀਅਮ ਤੇ ਕੱਢੋਗੇ। ਜੇ ਤੁਹਾਡੇ ਸੁਰ ਓਨੇ ਦਿਮਾਗ ਦੇ ਵਿੱਚ ਜਾਂ ਤੁਹਾਡੀ ਬੁੱਧ ਦੇ ਵਿੱਚ ਇੰਨੇ ਪੱਕੇ ਨਹੀਂ ਹੈਗੇ, ਹੁਣ ਜਿਵੇਂ ਤੁਸੀਂ ਤਾਨਪੁਰਾ ਦਿਓ, ਸਾ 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 ਗਾ ਮਾ ਪਾ ਗਾ ਮਾ ਧਾ ਪਾ ਗਾ ਮਾ ਰੇ ਸਾ ਨੀ ਰੇ ਸਾ ਨੀ ਪਾ ਨੀ ਸਾ ਗਾ ਮਾ ਗਾ, ਹੁਣ ਮੈਂ ਇਹ ਸਾ ਜਿਹੜਾ ਮੈਂ ਚੱਕਿਆ, ਇੱਥੋਂ ਮੈਂ ਅਗਲੇ ਸੁਰ ਆਪਣੇ ਆਪ ਲੱਭ ਲਏ। ਜੇ ਤੁਸੀਂ ਹਜੇ ਇਸ ਲੈਵਲ ਤੇ ਨਹੀਂ ਪਹੁੰਚੇ, ਸਮਝ ਰਹੇ ਹੋ ਨਾ ਗੱਲ, ਜੇ ਤੁਸੀਂ ਹਜੇ ਇਸ ਲੈਵਲ ਤੇ ਨਹੀਂ ਪਹੁੰਚੇ ਤਾਂ ਤੁਹਾਨੂੰ ਕੀ ਹੈ, ਸੁਰ ਕੱਢਣ ਵਾਸਤੇ ਹਰਮੋਨੀਅਮ ਦੀ ਜਿਹੜੀ ਹੈਲਪ ਲੈਣੀ ਪਊਗੀ। ਹਰਮੋਨੀਅਮ ਦੀ ਹੈਲਪ ਲੈ ਕੇ ਜਦੋਂ ਸੁਰ ਤੁਹਾਡੇ ਅੰਦਰ ਚਲੇ ਗਏ, ਤੁਹਾਡੇ ਦਿਮਾਗ 'ਚ ਤੁਹਾਨੂੰ ਚੇਤੇ 'ਚ ਯਾਦ ਹੋ ਗਿਆ, ਅੱਛਾ ਵੀ ਆਹ ਸੁਰ ਲੱਗਦਾ, ਫੇਰ ਤੁਸੀਂ ਉਹਨੂੰ ਤਾਨਪੁਰੇ ਤੇ ਟਰਾਈ ਕਰ ਸਕਦੇ ਹੋ। ਹਾਂ, ਹਰਮੋਨੀਅਮ ਤੋਂ ਤਾਨਪੁਰੇ ਤੇ ਤੁਹਾਨੂੰ ਜਾਣਾ ਹੀ ਚਾਹੀਦਾ। ਜੇ ਤੁਸੀਂ ਇਕੱਲੇ ਹਰਮੋਨੀਅਮ ਤੇ ਰਿਆਜ਼ ਕਰਦੇ ਰਹੋਗੇ ਤਾਂ ਤੁਸੀਂ ਇੰਨੇ ਸੁਰੀਲੇ ਨਹੀਂ ਹੋ ਸਕਦੇ, ਤੁਹਾਡਾ ਮਾਈਂਡ ਨਹੀਂ ਸ਼ਾਰਪ ਹੋ ਸਕਦਾ। ਤੁਹਾਨੂੰ ਹਰਮੋਨੀਅਮ ਦੀ ਹੈਲਪ ਲੈਣ ਦੀ ਆਦਤ ਬਣ ਜਾਂਦੀ ਹੈ, ਫਿਰ ਫਿਰ ਹਰਮੋਨੀਅਮ ਤੋਂ ਬਿਨਾਂ ਗਾਉਣਾ ਬਹੁਤ ਔਖਾ ਲੱਗਦਾ। ਪਰ ਜਿਹੜੇ ਕੀਰਤਨ ਕਰਦੇ ਨੇ ਉਹ ਭਾਈ, ਉਹ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਟਰਾਈ ਕਰਦੇ ਰਿਹਾ ਕਰੋ ਤਾਨਪੁਰੇ ਤੇ। ਬਟ ਕਿਉਂਕਿ ਤੁਸੀਂ ਹਮੇਸ਼ਾ ਹੀ ਜਿਹੜੇ ਗਜ਼ਲ ਸਿੰਗਰਸ ਨੇ ਜਾਂ ਕੀਰਤਨ ਕਰਦੇ ਨੇ, ਜਿਹੜੇ ਹਰਮੋਨੀਅਮ ਯੂਜ਼ ਕਰਦੇ, ਬੇਸਿਕਲੀ ਮੈਂ ਉਹਨਾਂ ਦੀ ਸਾਰਿਆਂ ਦੀ ਗੱਲ ਕਰਦਾ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਫਿਰ ਹਰਮੋਨੀਅਮ ਤੋਂ ਬਿਨਾਂ ਗਾਉਣ ਦੀ ਦਿੱਕਤ ਆਉਂਦੀ ਹੈ। ਵੈਸੇ ਰਿਆਜ਼ ਤਾਂ ਜੇ ਤੁਸੀਂ ਤੁਹਾਡਾ ਮਾਈਂਡ ਵੀ ਪ੍ਰੋਪਰ ਸ਼ਾਰਪ ਹੋਵੇ, ਤੁਸੀਂ ਸੁਰੀਲੇ ਕੀਰਤਨੀਏ ਬਣੋ, ਸੁਰੀਲੇ ਰਾਗੀ ਸਿੰਘ ਬਣੋ, ਤਾਂ ਉਹਦੇ ਵਿੱਚ ਤਾਂ ਆਨੰਦ ਹੀ ਬੜਾ। ਤਾਂ ਤੁਸੀਂ ਨਾਲ ਨਾਲ ਤਾਨਪੁਰੇ ਦੀ ਪ੍ਰੈਕਟਿਸ ਵੀ ਸ਼ੁਰੂ ਕਰੋ। ਜੇ ਤੁਸੀਂ ਘੰਟਾ ਡੇਢ ਘੰਟਾ ਹਰਮੋਨੀਅਮ ਦੇ ਉੱਤੇ ਪ੍ਰੈਕਟਿਸ ਕਰਦੇ ਹੋ, ਤਾਂ ਤੁਸੀਂ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਤਾਨਪੁਰੇ ਤੇ ਉਹੀ ਚੀਜ਼ ਗਾ ਕੇ ਦੇਖੋ ਕੀ ਹੋਊਗਾ। ਵੱਧ ਤੋਂ ਵੱਧ ਬੇਸੁਰੇ ਹੋ ਜਾਵਾਂਗੇ। ਬੇਸੁਰੇ ਹੋਵਾਂਗੇ ਤਾਂ ਹੌਲੀ ਹੌਲੀ ਸੁਰ ਦਾ ਪਤਾ ਲੱਗੂਗਾ ਵੀ ਸੁਰੀਲਾ ਕੀ ਹੁੰਦਾ ਤੇ ਬੇਸੁਰ। ਜਦੋਂ ਤੁਹਾਨੂੰ ਦੋਵਾਂ ਵਿੱਚ ਭੇਦ ਪਤਾ ਲੱਗੂਗਾ ਵੀ ਸੁਰੀਲਾਪਣ ਕੀ ਹੁੰਦਾ ਤੇ ਬੇਸੁਰਾਪਣ ਕੀ ਹੁੰਦਾ, ਫੇਰ ਹੀ ਤੁਸੀਂ ਸੁਰੀਲਾ ਹੋਣ ਦੀ ਕੋਸ਼ਿਸ਼ ਕਰਦੇ ਆ। ਕੋਸ਼ਿਸ਼ ਨਾਲ ਬੰਦਾ ਸਫਲ ਹੋ ਜਾਂਦਾ। ਠੀਕ ਹੈ ਜੀ, ਕੋਸ਼ਿਸ਼ ਕਰਦੇ ਰਵਾਂਗੇ ਤਾਂ ਸਫਲਤਾ ਤੁਹਾਡੇ ਹੱਥ 'ਚ ਆਊਗੀ। ਸੋ ਮੈਨੂੰ ਲੱਗਦਾ ਵੀ ਤੁਹਾਨੂੰ ਜਵਾਬ ਮਿਲ ਗਿਆ ਹੋਣਾ। ਅਗਲਾ ਸਵਾਲ ਸੀਗਾ ਵੀ ਸੁਰ ਪੱਕੇ ਕਿਵੇਂ ਕਰੀਏ ਜਿਨ੍ਹਾਂ ਨੂੰ ਸੁਰ ਗਿਆਨ ਨਹੀਂ ਹੈਗਾ। ਬਹੁਤ ਵਧੀਆ ਸਵਾਲ ਹੈ। ਜਿਨ੍ਹਾਂ ਨੂੰ ਸੁਰ ਗਿਆਨ ਨਹੀਂ ਹੈਗਾ ਹਜੇ, ਉਹ ਆਪਦੇ ਉਸਤਾਦ ਦੇ ਚਰਨ ਫੜ ਲਓ। ਜਿਵੇਂ ਜਿਵੇਂ ਉਸਤਾਦ ਕਹਿੰਦੇ ਆ, ਪੁਰਾਣੇ ਸਮਿਆਂ ਦੇ ਵਿੱਚ ਬਹੁਤ ਰਿਸਪੈਕਟ ਹੁੰਦੀ ਸੀ ਉਸਤਾਦ ਦੀ। ਜਿਹੜਾ ਸਿਖਾਉਂਦਾ ਹੁੰਦਾ ਸੀ ਨਾ, ਉਹਦੇ ਘਰੇ ਰਹਿ ਕੇ ਉਹਦੇ ਜੂਠੇ ਭਾਂਡੇ ਮਾਂਜਣੇ, ਉਹਦੇ ਕੱਪੜੇ ਧੋਣੇ ਉਸਤਾਦ ਜੀ ਦੇ, ਤੇ ਉਹਨਾਂ ਦੀ ਘਰੇ ਸੇਵਾ ਕਰਨੀ, ਉਹਨਾਂ ਦੀ ਮੁੱਠੀ ਚਾਪੀ ਕਰਨੀ, ਠੀਕ ਹੈ, ਬਹੁਤ ਸੇਵਾ ਕਰਦੇ ਹੁੰਦੇ ਸੀ। ਇਹ ਲਗਨ ਸੀ ਜਿਹੜੇ ਪੁਰਾਣੇ ਗਵੱਈਏ। ਫਿਰ ਉਸਤਾਦ ਜਦੋਂ ਅਸੀਸਾਂ ਦਿੰਦਾ ਸੀ, ਫਿਰ ਉਹਨੂੰ ਜਦੋਂ ਸਿਖਾਉਂਦਾ ਸੀ ਆਪਦੇ ਪੁੱਤਰਾਂ ਵਾਂਗੂ, ਤੇ ਫਿਰ ਉਹ ਉਹਨਾਂ ਉਸਤਾਦਾਂ ਦੇ ਸਿੱਖੇ ਹੋਏ ਚੇਲਿਆਂ ਨੇ ਜਿਹੜੇ ਕਮਾਲ ਕੀਤੇ ਉਹ ਸਾਡੇ ਸਾਹਮਣੇ ਆ। ਗੁਲਾਮ ਅਲੀ ਖਾਨ ਸਾਹਿਬ ਹਨਾ, ਜਾਂ ਨੁਸਰਤ ਫਤਿਹ ਅਲੀ ਖਾਨ ਸਾਹਿਬ, ਜਿਹੜੇ ਚੰਡੇ ਹੋਏ ਆਰਟਿਸਟ ਸੀਗੇ, ਜਿਨ੍ਹਾਂ ਨੇ ਮਾਰਾਂ ਖਾਧੀਆਂ ਨੇ, ਉਸਤਾਦਾਂ ਦੇ ਮਤਲਬ ਝਿੜਕਾਂ ਝੱਲੀਆਂ ਨੇ, ਉਹ ਤਸ਼ੱਦਦ ਸਹਿਆ। ਤੇ ਅੱਜ ਕੱਲ੍ਹ ਤਾਂ ਬਹੁਤ ਸੌਖਾ ਹੈ ਸਿਖਾਉਣਾ, ਆਪਾਂ ਹੁਣ ਫੋਨ ਦੇ ਮਾਧਿਅਮ ਰਾਹੀਂ ਸਾਰੇ ਸਿੱਖ ਰਹੇ ਹਾਂ, ਹਨਾ। ਤਾਂ ਜਿੰਨਾ ਚਿਰ ਸੁਰ ਪੱਕਾ ਨਹੀਂ ਹੁੰਦਾ, ਗੱਲ ਮੈਂ ਫਿਰ ਉੱਥੇ ਆਵਾਂ, ਸੁਰ ਪੱਕਾ ਨਹੀਂ ਹੁੰਦਾ ਉਦੋਂ ਤੱਕ ਤੁਸੀਂ ਉਸਤਾਦ ਦੇ ਚਰਨ ਫੜ ਲੈਣੇ ਆ ਤੇ ਲਕੀਰ ਦੇ ਫਕੀਰ ਜਿਵੇਂ ਉਸਤਾਦ ਕਹਿੰਦਾ, ਜਿੰਨਾ ਕਹਿੰਦਾ ਉਵੇਂ ਹੀ ਰਿਆਜ਼ ਕਰਨਾ, ਉਸ ਤਰੀਕੇ ਨਾਲ ਓਨੀ ਹੀ ਪ੍ਰੈਕਟਿਸ ਕਰਨੀ ਹੈ। ਕਰਦੇ ਕਰਦੇ ਹਰੇਕ ਦਾ ਸਮਾਂ ਹੋ ਸਕਦਾ ਕਿਸੇ ਨੂੰ ਛੇ ਮਹੀਨੇ ਲੱਗ ਜਾਣ, ਕਿਸੇ ਨੂੰ ਸਾਲ ਲੱਗ ਜਾਏ, ਸੁਰ ਗਿਆਨ ਹਰੇਕ ਨੂੰ ਹੋਊਗਾ ਜੇ ਕੋਈ ਬੰਦਾ ਮਨ ਦੇ ਨਾਲ ਰਿਆਜ਼ ਕਰ ਰਿਹਾ, ਪੂਰਾ ਟਾਈਮ ਦੇ ਰਿਹਾ ਹੈ, ਡਿਵੋਟਡ ਹੋ ਕੇ, ਠੀਕ ਹੈ। ਜਦੋਂ ਸੁਰ ਗਿਆਨ ਹੋ ਜਾਊਗਾ, ਸੁਰ ਤੁਹਾਡੇ ਰਿਆਜ਼ ਕਰਦੇ ਕਰਦੇ ਆਪੇ ਪੱਕੇ ਹੋ ਜਾਣੇ ਆ। ਜਦੋਂ ਤੁਸੀਂ ਲਕੀਰ ਦੇ ਫਕੀਰ ਵੀ ਬਣ ਕੇ ਰਿਆਜ਼ ਕਰੋਗੇ ਨਾ, ਆਪਦੇ ਗੁਰੂ ਨੂੰ ਚੈੱਕ ਕਰਾਓਗੇ, ਬਕਾਇਦਾ ਸਿੱਖੋਗੇ, ਉਹਨਾਂ ਦੇ ਕੋਲ ਬੈਠ ਕੇ ਰਿਆਜ਼ ਕਰੋਗੇ, ਸੁਰ ਤੁਹਾਡੇ ਆਟੋਮੈਟਿਕ ਪੱਕੇ ਹੋ ਜਾਣੇ, ਕਿਉਂਕਿ ਉਹਨਾਂ ਨੇ ਤੁਹਾਨੂੰ ਟੋਕਣਾ ਆ ਤੇ YouTube ਨੇ ਤੁਹਾਨੂੰ ਟੋਕਣਾ ਨਹੀਂ। ਇੱਥੇ ਜਿੰਨਾ ਵੀ ਆਪਾਂ ਸਿੱਖਦੇ ਹਾਂ, ਠੀਕ ਹੈ, ਕਿਸੇ ਹੱਦ ਤੱਕ ਸਾਡੀਆਂ ਮਜਬੂਰੀਆਂ ਬਣਦੀਆਂ ਨੇ, ਪਰ ਜਿਹੜਾ ਜਾ ਕੇ ਉਸਤਾਦ ਕੋਲੇ ਸਿੱਖਣਾ ਉਹਦੇ ਵਰਗੀ ਰੀਸ ਨਹੀਂ ਹੋ ਸਕਦੀ। ਸੋ ਮੈਨੂੰ ਲੱਗਦਾ ਤੁਹਾਨੂੰ ਤੁਹਾਡੇ ਸਵਾਲ ਦਾ ਜਿਹੜਾ ਜਵਾਬ ਮਿਲ ਗਿਆ ਹੋਣਾ।
ਜੇ ਗਲਾ ਖਰਾਬ ਹੋਵੇ, ਕਹਿੰਦੇ ਵੀ ਫਿਰ ਵੀ ਰਿਆਜ਼ ਕਰਨਾ ਚਾਹੀਦਾ। ਹੁਣ ਇਹ ਦੇਖਣਾ ਪੈਣਾ ਵੀ ਗਲਾ ਕਿਸ ਤਰੀਕੇ ਦਾ ਖਰਾਬ ਹੈ। ਇੱਕ ਗਲਾ ਹੁੰਦਾ ਵੀ ਗਲਾ ਪ੍ਰੋਪਰ ਤੌਰ ਤੇ ਰੈਸਟ ਮੰਗ ਰਿਹਾ ਹੁੰਦਾ। ਮੇਰਾ ਇੱਕ ਮਹੀਨਾ ਪਹਿਲਾਂ ਮੈਨੂੰ ਵਾਇਰਲ ਹੋਇਆ ਸੀਗਾ, ਤਾਂ ਉਦੋਂ ਮੇਰੇ ਵਾਸਤੇ ਬੋਲਣਾ ਵੀ ਬਹੁਤ ਔਖਾ ਸੀ। ਡੇਢ ਕੁ ਮਹੀਨਾ ਹੋ ਗਿਆ, ਅੱਜ ਵੀ ਮੇਰਾ ਗਲਾ ਖਰਾਬ ਹੈ। ਗਲਤ ਖਾਣ ਪਾਣ ਦੇ ਨਾਲ, ਰੈਸਟਲੈਸ ਹੋਣ ਦੇ ਨਾਲ ਮੇਰਾ ਗਲਾ ਖਰਾਬ ਹੋਇਆ। ਮੈਨੂੰ ਪਤਾ ਵੀ ਕਿਸ ਕਾਰਨ ਦੇ ਨਾਲ ਹੋਇਆ। ਤਾਂ ਜੇ ਮੈਂ ਸਾਹ ਦੀ ਪ੍ਰੈਕਟਿਸ ਕਰ ਲੂੰਗਾ ਜਾਂ ਮੈਂ ਖਰਜ ਦਾ ਰਿਆਜ਼ ਕਰ ਲੂੰਗਾ, ਮੈਂ ਕਰ ਸਕਦਾ, ਮਤਲਬ ਇੰਨਾ ਕੁ ਰਿਆਜ਼ ਮੈਂ ਕਰ ਸਕਦਾ, ਮੈਂ ਕੀਤਾ ਵੀ ਅੱਜ। ਪਰ ਜੇ ਮੈਂ ਹੁਣ ਉੱਚਾ ਗਾਉਣ ਦੀ ਟਰਾਈ ਕਰੂੰਗਾ, ਫਿਰ ਮੈਂ ਗਲੇ ਨੂੰ ਤੰਗ ਕਰ ਰਿਹਾ, ਫਿਰ ਮੈਂ ਆਪਦੇ ਗਲੇ ਨੂੰ ਹੋਰ ਖਰਾਬ ਕਰ ਰਿਹਾ। ਹੋ ਸਕਦਾ ਗਲਾ ਬਹੁਤ ਜ਼ਿਆਦਾ ਖਰਾਬ ਹੋ ਜੇ, ਡੈਮੇਜ ਹੋ ਜੇ, ਕੋਈ ਉਹਦੇ ਵੋਕਲ ਕੋਰਡਸ ਦੇ ਵਿੱਚ ਫਰਕ ਪੈ ਜੇ। ਸੋ ਇੱਦਾਂ ਦੀਆਂ ਬਿਮਾਰੀਆਂ ਤੋਂ, ਕਿਉਂਕਿ ਵੋਕਲ ਕੋਰਡਸ ਆ ਜਿਹੜੇ ਬਹੁਤ ਸੌਫਟ, ਆਪਾਂ ਕਹਿੰਦੇ ਨਾ ਅੱਖਾਂ ਬਹੁਤ ਸੌਫਟ ਹੁੰਦੀਆਂ, ਸੇਮ ਵੋਕਲ ਕੋਰਡਸ ਜਿਹੜੇ ਤੁਹਾਡੇ ਤੁਹਾਡੀ ਮਸ਼ੀਨਰੀ ਹੈ ਜਿਹਦੇ 'ਚੋਂ ਆਪਾਂ ਬੋਲ ਰਹੇ ਹਾਂ, ਆਵਾਜ਼ ਕੱਢ ਰਹੇ ਹਾਂ, ਇਹ ਵੀ ਬੜੀ ਸੌਫਟ ਹੈ। ਇਹਨੂੰ ਵੀ ਬੜੇ ਬਚਾਅ ਨਾਲ, ਬੜੇ ਧਿਆਨ ਨਾਲ ਪਾਲੋ ਜੇ ਇਹਦੇ ਤੋਂ ਲੰਬਾ ਸਮਾਂ ਕੰਮ ਲੈਣਾ। ਬਿਨਾਂ ਸਿੱਖੇ, ਮਤਲਬ ਅਨਟ੍ਰੇਨਡ ਜਿਹਾ ਗਾਣਾ, ਉਹਦੇ ਤੋਂ ਪਰਹੇਜ਼ ਕਰੋ। ਤੇ ਵੀਡੀਓ ਜ਼ਿਆਦਾ ਨਾ ਲੰਬੀ ਹੋ ਜੇ, ਇਸ ਕਰਕੇ ਤੁਹਾਡੇ ਜਿੰਨੇ ਵੀ ਸਵਾਲ ਸੀਗੇ ਮੈਂ ਉਹਨਾਂ ਵਿੱਚੋਂ ਕੁਝ ਕੁ ਸਵਾਲ ਤੁਹਾਡੇ ਸਾਹਮਣੇ ਅੱਜ ਰੱਖੇ ਆ। ਅਗਲੀ ਵਾਰ ਤੁਹਾਡੇ ਬਾਕੀ ਦੇ ਸਵਾਲ ਜਿੰਨੇ ਵੀ ਰਹਿੰਦੇ ਉਹਨਾਂ ਦਾ ਆਪਾਂ ਜ਼ਰੂਰ ਟਰਾਈ ਕਰਾਂਗੇ। ਮੇਰੀ ਮੱਤ ਬੁੱਧ ਜਿੰਨਾ ਕੁ ਮੈਨੂੰ ਸਮਝ ਆਏਗਾ ਉਹਦੇ ਮੁਤਾਬਕ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਤੁਸੀਂ ਵੀ ਆਪਣੇ ਸੁਝਾਅ ਮੈਨੂੰ ਦੇ ਸਕਦੇ ਹੋ, ਤੁਹਾਨੂੰ ਕਿੱਦਾਂ ਦੇ ਲੈਸਨਸ ਚਾਹੀਦੇ ਆ, ਤੁਸੀਂ ਕੀ ਉਮੀਦ ਕਰਦੇ ਹੋ, ਆਪਾਂ ਨੂੰ ਗਿਟਾਰ ਦੇ ਹੁਣ ਲੈਸਨ ਸ਼ੁਰੂ ਕਰਨੇ ਚਾਹੀਦੇ ਆ ਜਾਂ ਆਪਾਂ ਨੂੰ ਰਾਗਾਂ ਦੀ ਸੀਰੀਜ਼ ਸ਼ੁਰੂ ਕਰਨੀ ਚਾਹੀਦੀ ਹੈ, ਜਾਂ ਗਲੇ ਨੂੰ ਠੀਕ ਰੱਖਣ ਦੇ ਢੰਗ ਕਿਸ ਤਰੀਕੇ ਦੇ ਆਪਾਂ ਉਹ ਉਹ ਤੁਹਾਡੇ ਨਾਲ ਸ਼ੇਅਰ ਕਰੀਏ। ਕਿੱਦਾਂ ਦੀ ਵੀਡੀਓ ਤੁਸੀਂ ਚਾਹੁੰਦੇ ਹੋ, ਜਾਂ ਆਪਾਂ ਗਾਣਿਆਂ ਦੇ ਉੱਪਰ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰੀਏ ਵੀ ਗਾਣੇ ਨੂੰ ਕੱਢਣਾ ਕਿਵੇਂ ਹੈ, ਗਾਣੇ ਦੇ ਫੀਲ ਨੂੰ ਕਿਵੇਂ ਬਰਕਰਾਰ ਰੱਖਣਾ, ਗਾਣੇ ਦੀਆਂ ਸੁਰਾਂ ਕਿਹੜੀਆਂ ਨੇ, ਗਾਣਾ ਕਿਹੜੇ ਰਾਗ 'ਚ ਹੈ, ਗਾਣੇ ਦੇ ਕੋਰਡਸ ਕਿਹੜੇ ਨੇ, ਆਪਾਂ ਕੀ ਤੁਹਾਡੇ ਵਾਸਤੇ ਲੈ ਕੇ ਆਈਏ। ਤੇ ਮੈਂ ਤੁਹਾਡੇ ਵਾਸਤੇ ਹਮੇਸ਼ਾ ਹਾਜ਼ਰ ਹਾਂ। ਜਿਹੜੇ ਬੱਚੇ ਆਨਲਾਈਨ ਕਲਾਸਾਂ ਲੈਣੀਆਂ ਚਾਹੁੰਦੇ ਨੇ ਉਹ ਸਾਨੂੰ ਡੀ ਐਮ ਕਰਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਨੇ। ਆਲਰੇਡੀ ਕਲਾਸਾਂ ਜਿਹੜੀਆਂ all over Canada, U S A, U K, New Zealand, Australia ਤੇ ਇਹਨਾਂ ਕੰਟਰੀਜ਼ ਦੇ ਵਿੱਚ ਕਲਾਸਿਸ ਚੱਲ ਰਹੀਆਂ ਨੇ, ਇੰਡੀਆ ਤੋਂ ਵੀ ਚੱਲ ਰਹੀਆਂ ਨੇ। ਬਟ ਗੱਲ ਇਹ ਆ ਵੀ ਇਕੱਲਾ ਬੰਦਾ ਤੁਹਾਡੇ ਸਾਰਿਆਂ ਵਾਸਤੇ ਮੈਂ ਮਤਲਬ ਉਵੇਂ ਕਲਾਸਾਂ ਨਹੀਂ ਲਾ ਪਾ ਰਿਹਾ। ਆਪਾਂ ਬਹੁਤ ਜਲਦੀ ਇੱਕ ਐਪਲੀਕੇਸ਼ਨ ਲੈ ਕੇ ਆਵਾਂਗੇ ਆਈਫੋਨ ਵਾਲਿਆਂ ਵਾਸਤੇ ਵੀ ਔਰ ਜਿਹੜੇ ਐਂਡਰੋਇਡ ਯੂਜ਼ ਕਰਦੇ ਨੇ ਉਹਨਾਂ ਵਾਸਤੇ ਵੀ। ਇੱਕ ਵੈਬਸਾਈਟ ਹੋਏਗੀ ਪ੍ਰੋਪਰ, ਉਹਦੇ ਤੇ ਬਹੁਤ ਬਹੁਤ ਹੀ ਘੱਟ ਰੇਟ ਦੇ ਵਿੱਚ ਤੁਹਾਡੇ ਵਾਸਤੇ ਜਿਹੜੇ ਲੈਸਨਸ ਮੈਂ ਅਪਲੋਡ ਕਰੂੰਗਾ ਬਿਲਕੁਲ ਸਿੰਪਲ ਲੈਂਗੁਏਜ ਦੇ ਵਿੱਚ। ਸੋ ਉਹ ਆਪਾਂ ਜਲਦੀ ਇਹ ਉਪਰਾਲਾ ਕਰਾਂਗੇ। ਜਿਹੜੇ ਵੈਬਸਾਈਟ ਬਣਾਉਂਦੇ ਨੇ ਉਹ ਸੱਜਣ ਕਿਰਪਾ ਕਰਕੇ ਸੰਪਰਕ ਕਰਨ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।